ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਦੋਸਤੋ? ਅੱਜ ਆਪਣੇ ਪਿੰਡ ਰੋੜਾਂ ਵਾਲਾ, ਜ਼ਿਲਾ ਸ੍ਰੀ ਮੁਕਤਸਰ ਸਾਹਿਬ ਵੀਡੀਓ ਬਣਾਈ ਆ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਫੋਲੋ ਜ਼ਰੂਰ ਕਰਿਓ ਜੀ। ਇੱਥੇ ਬਾਬਾ ਸਮਾਧ ਬਾਬਾ ਥੇਹ ਪੀਰ ਜੀ ਦੀ ਯਾਦ ਵਿੱਚ ਮੇਲਾ ਪਹਿਲੀ ਹਾੜ ਪੰਦਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਦਿਨ ਐਤਵਾਰ ਨੂੰ ਲੱਗਣ ਜਾ ਰਿਹਾ ਜੀ। ਆਓ ਤੁਹਾਨੂੰ ਬਾਬਾ ਜੀ ਦੇ ਜਗ੍ਹਾ ਦੇ ਦਰਸ਼ਨ ਕਰਵਾਈਏ। ਇੱਥੇ ਗਰਾਊਂਡ ਦੀ ਤਿਆਰੀ ਹੋ ਰਹੀ ਹੈ ਜੀ ਤੇ ਨਵੀਆਂ ਬਿਲਡਿੰਗਾਂ ਤਿਆਰ ਹੋਈਆਂ ਤੇ ਇੱਧਰ ਬਾਬਾ ਜੀ ਦੀ ਜਗ੍ਹਾ ਹੈ ਜੀ। ਇੱਥੇ ਹਰ ਕਮੋ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਆਓ ਤੁਹਾਨੂੰ ਅੰਦਰ ਲੈ ਚੱਲੀਏ ਤੇ ਦਿਖਾਉਣੇ ਆ ਜੀ ਬਾਬਾ ਜੀ ਦੀ ਜਗ੍ਹਾ। ਇਹ ਹੈ ਜੀ ਬਾਬਾ ਥੇਹ ਪੀਰ ਜੀ ਦੀ ਜਗ੍ਹਾ, ਜੋ ਕਿ ਇੱਥੇ ਹਰ ਹਰ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਤੇ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ। ਜਿਸ ਕਿਸੇ ਦੀ ਵੀ ਮਨੋਕਾਮਨਾ ਪੂਰੀ ਹੁੰਦੀ ਆ, ਉਹ ਇੱਥੇ ਨੂਨ ਤੇ ਬੋਕਰ ਜ਼ਰੂਰ ਚੜ੍ਹਾ ਕੇ ਜਾਂਦਾ। ਤੇ ਕਿਸੇ ਦੇ ਵੀ ਫੋੜਾ ਫੈਂਸੀ ਨਿਕਲਦੀ ਆ, ਉਹ ਇੱਥੇ ਆ ਕੇ ਸੁੱਖ ਸੁੱਖ ਲਏ ਤਾਂ ਫੋੜੇ ਫੈਂਸੀ ਹਟ ਜਾਂਦੀਆਂ ਨੇ। ਤੇ ਇਸ ਪਾਸੇ ਬਾਬਾ ਜੀ ਦਾ ਗਰਾਊਂਡ ਹੈਗਾ ਤੇ ਉਹ ਤਿਆਰ ਹੋ ਰਿਹਾ ਏ ਤੇ ਨਵੀਆਂ ਪੌੜੀਆਂ ਬਣ ਰਹੀਆਂ ਨੇ ਤੇ ਸਾਰਾ ਪਿੰਡ ਪੂਰੀ ਸ਼ਰਧਾ ਨਾਲ ਇੱਥੇ ਮੱਥਾ ਟੇਕਣ ਆਉਂਦਾ ਹੈ। ਜਿਸ ਕਿਸੇ ਦੀ ਵੀ ਮਨੋਕਾਮਨਾ ਪੂਰੀ ਹੁੰਦੀ ਆ, ਉਹ ਇੱਥੇ ਆ ਕੇ ਪ੍ਰਸ਼ਾਦ, ਕੋਈ ਲੱਡੂ ਲੈ ਕੇ ਆਉਂਦਾ, ਕੋਈ ਬਰਫੀ ਲੈ ਕੇ ਆਉਂਦਾ, ਉਹ ਇੱਥੇ ਚੜਵਾ ਕੇ ਜਾਂ ਚੜ੍ਹਾ ਕੇ ਜਾਂਦਾ। ਤੇ ਆਓ ਤੁਹਾਨੂੰ ਉਹ ਦਿਖਾਈਏ। ਇੱਧਰੋਂ ਪੁਰਾਣੀ ਖੂਹੀ ਆ ਬਣੀ ਹੋਈ ਆ ਜੀ, ਬਹੁਤ ਪੁਰਾਣੀ ਖੂਹੀ ਹੈ ਜੀ। ਤੇ ਤੁਹਾਨੂੰ ਅੰਦਰ ਤੋਂ ਵੀ ਆਪਾਂ ਦਰ ਦਿਖਾਉਣੇ ਆ। ਤੇ ਚਲਦੀ ਚਲਦੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਜੋ। ਤੇ ਨਾਲ ਹੀ ਇਸ ਤੇ ਵਾਲੀਬਾਲ ਗਰਾਊਂਡ ਬਣਿਆ ਹੋਇਆ। ਇੱਥੇ ਆ ਕੇ ਸ਼ਾਮ ਨੂੰ ਬੱਚੇ ਖੇਡਦੇ ਹੁੰਦੇ ਆ।